ਸਾਧਾਨ ਦੇ ਵਿੱਚ ਕੈਪਟਨ ਦੀ ਸਰਕਾਰ ਸੀਗੀ 21 ਤੱਕ ਉਹਨਾਂ ਨੇ ਇਸ ਬਿੱਲ ਦੀ ਕੋਈ ਜਿਹੜੀ ਪੈਰਵਾਈ ਨਹੀਂ ਕੀਤੀ ਇਹ ਬਿੱਲ ਜਿਹੜਾ ਉੱਥੇ ਰਾਸ਼ਟਰਪਤੀ ਭਵਨ ਦੇ ਵਿੱਚ ਪਾਇਆ ਫਾਈਲਾਂ ਦੇ ਵਿੱਚ ਜਦੋਂ ਸਾਡੀ ਸਰਕਾਰ ਆਈ ਤੇ ਅਸੀਂ ਪੰਜਾਬ ਦੇ ਮਾਨ ਜੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਸ ਬਿੱਲ ਦੀ ਪੈਦਾਵਾਈ ਸ਼ੁਰੂ ਕੀਤੀ ਉਦੋਂ ਮੇਰੇ ਕੋਲ ਇਹ ਮਹਿਕਬਾ ਸੀਗਾ ਪਸ਼ੂ ਪਾਲਣ ਡਿਪਾਰਟਮੈਂਟ ਦੇ ਵਾਲਾ ਸੀਗਾ ਅਸੀਂ ਉਦੋਂ ਇਹਦੀ ਪੈਦਾਵਾਈ ਕਰਕੇ ਉਹ ਲਗਾਤਾਰ ਸਾਡੇ ਜਿਹੜਾ ਚੀਫ ਮਿਨਿਸਟਰ ਆਫਿਸ ਹੈ ਉਹਦੇ ਵੱਲੋਂ ਤੇ ਸਾਡੇ ਪਸ਼ੂ ਪਾਲਣ ਡਿਪਾਰਟਮੈਂਟ ਵੱਲੋਂ ਪੈਦਾਵਾਈ ਕਰਕੇ ਫੋੜ ਵੀ ਸਾਡੇ ਇਸ ਡਿਪਾਰਟਮੈਂਟ ਦੇ ਪ੍ਰਿੰਸੀਪਲ ਸੈਕਟਰੀ ਜਿਹੜੇ ਅਰੋਲ ਪੰਡਾ ਜੀ ਹੋ ਸਾਡੇ ਮੰਤਰੀ ਸਾਹਿਬ ਸਰਦਾਰ ਗੰਧੀ ਸਿੰਘ ਖੁੜੀਆ ਜੀ ਉਹਨਾਂ ਨੇ ਇਹਦੀ ਪਹਿਲਵਾਈ ਕਰਕੇ ਬਿੱਲ ਜਿਹੜਾ 7 ਸਾਲ ਬਾਅਦ ਰਾਸ਼ਟਰਪਤੀ ਜੀ ਨੇ ਇਹਨੂੰ ਮਨਜ਼ੂਰ ਕੀਤਾ ਇਸ ਬਿੱਲ ਦੇ ਨਾਲ ਜਿਹੜੀ ਕੈਪਟਲ ਫੀਡ ਹੈ ਇਹਦੀ ਜਿਹੜੀ ਕੁਆਲਿਟੀ ਹੈ ਜਿਹੜੀ ਬੇਜਬਾਨਿਆਂ ਨੂੰ ਜਿਹੜੀ ਪਸ਼ੂਆਂ ਨੂੰ ਇਹਦੀ ਕੁਆਲਿਟੀ ਜਿਹੜੀ ਕੰਟਰੋਲ ਕਰਦੀ ਇਹਦੀ ਕੁਆਲਿਟੀ ਠੀਕ ਆਦੀ ਜਿਹੜੀ ਆ ਪਹਿਲਾਂ ਅਸੀਂ ਇਹਨੂੰ ਚੈੱਕ ਨਹੀਂ ਕਰ ਸਕਦੇ ਸੀਗੇ ਪਹਿਲਾਂ ਅਸੀਂ ਕੋਈ ਕਿਸੇ ਕਿਸਮ ਦਾ ਇਹਨਾਂ ਨੂੰ ਲਾਇਸੈਂਸ ਨਹੀਂ ਦਿੰਦੇ ਹਰ ਬੰਦਾ ਆਪੇ ਆਪਣੀ ਕੈਟਲ ਫੀਡ ਲਾ ਕੇ ਜਿਹੜਾ ਡੰਗੜਾ ਦਾ ਚਾਦਾ ਜਿਹੜਾ ਤਿਆਰ ਕਰਨਾ ਕੱਲ ਲੱਗ ਜਾਂਦਾ ਸੀਗਾ ਸੋ ਹੁਣ ਇਸ ਬਿਲ ਦੇ ਆਉਣ ਦੇ ਨਾਲ ਨੰਬਰ 1 ਕਿ ਜਿਹੜੀ ਦੁੱਧ ਦੀ ਕੁਆਲਿਟੀ ਆ ਪੰਜਾਬ ਦੇ ਵਿੱਚ ਉਹ کئی ਗੁਣਾ ਠੀਕ ਹੋ ਗਈ ਉਹਦਾ ਜਿਹੜਾ ਬੰਦਾ ਇਸ ਮਤਲਬ ਕੈਟਲ ਫੀਡ ਦੇ ਵਿੱਚ ਗੜਬੜ ਕਰੂਗਾ ਉਹਨੂੰ 3 ਸਾਲ ਦੀ ਸਜ਼ਾ ਤੱਕ ਤੇ ਜੁਰਮਾਨੇ ਤੱਕ ਇਸ ਮਿਲ ਦੇ ਵਿੱਚ ਜਿਹੜਾ ਉਹ ਰੱਖਿਆ ਗਿਆ ਔਰ ਇਹ ਜਿਹੜਾ ਕਦੀਪ ਤੁਸੀਂ ਲਾ ਲੋ 40 ਲੱਖ ਬੱਜਾ ਤੇ 25 ਲੱਖ ਜਿਹੜੀ ਆ ਗਊ ਨੇ ਉਨਾਂ ਦੀ ਫੀਡ ਜਿਹੜੀ ਇਹ ਤਿਆਰ ਹੁੰਦੀ ਐ ਨੇ ਡੰਗੜਾ ਦੀ ਤਿਆਰ ਹੁੰਦੀ ਐ ਇਹਦੇ ਤੇ ਸਭ ਤੋਂ ਜ਼ਿਆਦਾ ਕੁਆਲਿਟੀ ਕੰਟਰੋਲ ਕਰਨਾ ਇਸ ਬਿੱਲ ਦੇ ਅਨਸਾਰ ਜਿਹੜਾ ਹੋਊਗਾ ਔਰ ਜਦੋਂ ਕੁਆਲਿਟੀ ਠੀਕ ਹੋਊਗੀ ਫੀਡ ਦੀ ਤੇ ਫਿਰ ਜਿਹੜਾ ਉਹ ਦੁੱਧ ਜਿਹੜਾ ਉਹਦੀ ਕੁਆਲਿਟੀ ਵੀ ਠੀਕ ਹੋਊਗੀ ਫਿਰ ਦੁੱਧ ਦਾ ਵੇਟ ਵੀ ਵਧੀਆ ਮਿਲੂਗਾ ਸਾਡੀਆਂ ਮੱਝਾਂ ਗਾਈਆਂ ਦੁੱਧ ਵੀ ਜਿਹੜਾ ਜ਼ਿਆਦਾ ਦੇਣਗੀਆਂ ਤੇ ਕਿਸਾਨਾਂ ਨੂੰ ਇਹਦਾ ਬਹੁਤ ਵੱਡਾ ਫਾਇਦਾ ਹੋਊਗਾ ਇਹ ਬਿੱਲ ਆਉਣ ਦੇ ਨਾਲ ਪੰਜਾਬ ਦੇ ਉਹ ਕਿਸਾਨ ਜਿਹੜੇ ਖੇਤੀ ਦੇ ਨਾਲ ਨਾਲ ਡੇਰੀ ਫਾਰਮਿੰਗ ਕਰਦੇ ਆ ਜਿਹੜੇ ਦੁੱਧ ਦਾ ਧੰਦਾ ਕਰਦੇ ਆ ਉਹਨਾਂ ਵਾਸਤੇ ਬਿਲ ਬਹੁਤ ਵੱਡਾ ਸਹਾਇ ਹੋਊਗਾ ਇਸ ਕਰਕੇ ਇਸ ਬਿਲ ਦੇ ਆਉਣ ਨਾਲ ਪੰਜਾਬ ਦੇ ਕਿਸਾਨਾਂ ਨੂੰ ਪੰਜਾਬ ਦੇ ਉਹ ਬੇਜੁਬਾਨੇ ਜਿਹੜੇ ਸਾਡੇ ਦੁੱਧ ਦੇਣ ਵਾਲੇ ਪਸ਼ੂ ਆ ਉਹਨਾਂ ਨੂੰ ਇੱਕ ਵੱਡਾ ਫਾਇਦਾ ਜਿਹੜਾ ਪੂਨ ਜ਼ਿਆਦਾ ਉਹ ਡੜੀ ਸਜਾ ਦਾ ਇਹਦੇ ਵਿੱਚ ਜ਼ਾਬਦੰਦ ਰੱਖਿਆ ਉਹਦੇ ਇਥੋਂ ਤੱਕ ਕਿ ਹੋਰ ਜਿਹੜੇ ਲਾਈਸੈਂਸ ਤੋਂ ਬਿਨਾ ਕੋਈ ਵੀ ਬੰਦਾ ਜਿਹੜਾ ਕੈਪਟਲ ਫੀਡ ਨਹੀਂ ਲਾ ਸਕੂਗਾ ਹਰ ਬੰਦੇ ਨੂੰ ਲਾਈਸੈਂਸ ਜਿਹੜਾ ਉਹ ਮਤਲਬ ਜਿਹੜਾ ਲੈਣਾ ਪਊਗਾ ਆਪਣਾ ਐਡਮਿਨਿਸਟ੍ਰੇਸ਼ਨ ਜਿਹੜੀ ਕਰਾਉਣੀ ਪਊਗੀ ਜਿਨ੍ਹਾਂ ਚਿਰ ਤੱਕ ਉਹ ਰਿਸਟਰਡ ਨਹੀਂ ਹੁੰਦਾ ਜਿਨ੍ਹਾਂ ਚਿਰ ਤੱਕ ਉਹਦੀ ਕੋਈ ਸੋਸਾਇਟੀ ਨਹੀਂ ਬਣਦੀ ਲਾਈਸੈਂਸ ਨਹੀਂ ਮਿਲਦਾ ਉਹਨਾਂ ਚਿਰ ਤੱਕ ਉਹ ਜਿਹੜੀ ਮਿਲ ਨਹੀਂ ਲਾ ਸਕੂਗਾ ਉਹ ਮਿਲ ਵਿੱਚ ਕਿੱਥੋਂ ਮਾਲ ਲੈ ਆ ਰਿਹਾ ਕਿੱਥੋਂ ਕਿਦਾਂ ਦਾ ਮਾਲ ਵਰਤ ਰਿਹਾ ਹਰ ਚੀਜ਼ ਦੀ ਕੁਆਲਟੀ ਚੈੱਕ ਕਰਦਾ ਸਰਕਾਰ ਨੂੰ ਜਿਹੜਾ ਹੱਕ ਹੋਊਗਾ ਸੋ ਮੈਂ ਸਮਝਦਾ ਕਿ ਪੰਜਾਬ ਜਿਹੜਾ ਪੰਜਾਬ ਸੂਬਾ ਖੇਤੀਬਾੜੀ ਦਾ ਸੂਬਾ ਪੰਜਾਬ ਇੱਕ ਦੋ 베ਸਟ ਜਿਹੜਾ ਸਟੇਟ ਹੈ ਇਹਦੇ ਵਿੱਚ ਖੇਤੀਬਾੜੀ ਦੇ ਨਾਲ ਨਾਲ ਜਿਹੜਾ ਡੇਰੀ ਫਾਰਮਿੰਗ ਦਾ ਪੰਡਾ ਇਹ ਬਹੁਤ ਵੱਡੀ ਪੱਧਰ ਦੇ ਉੱਤੇ ਪੰਜਾਬ ਦੇ ਕਿਸਾਨ ਜਿਹੜਾ ਕਰਦੇ ਆ ਇਸ ਪੰਡੇ ਨੂੰ ਇਸ ਬਿੱਲ ਦਾ ਬਹੁਤ ਵੱਡਾ ਜਿਹੜਾ ਫਾਇਦਾ ਹੋਊਗਾ